ਹਾਂ ਜੀ, ਸਾਧ ਸੰਗਤ, ਤੁਹਾਨੂੰ ਸੁਣਾਈਏ ਕੇਰਾਂ ਦੀ ਗੱਲ। ਉਦੋਂ ਅਸੀਂ ਮਤਲਬ ਖੇਡਦੇ ਹੁੰਦੇ ਸੀਗੇ। ਇਹ ਗੱਲ ਹੈਗੀ ਆ 80 ਉੱਸੀ ਦੇ ਨੇੜੇ ਦੀ, 80 ਕੁ ਦੀ ਗੱਲ ਹੈ। ਅਸੀਂ ਸਾਧ ਸੰਗਤ ਸਕੂਲ ਖੇਡਦੇ ਹੁੰਦੇ ਸੀ, ਉੱਧਰ ਝੋਨਾ ਵੀ ਚਾੜ੍ਹਦੇ ਹੁੰਦੇ ਸੀ ਅਤੇ ਉੱਧਰ ਸਕੂਲ ਵੀ ਖੇਡਣ ਜਾਂਦੇ ਹੁੰਦੇ ਸੀ। ਅਤੇ ਉੱਧਰ ਆਪਣੇ ਜਿਹੜਾ ਹੁਣ ਖਾਲ ਆ ਨਾ ਕੱਸੀ ਦਾ, ਭਾਈ ਵਾਲੇ ਦੇ ਸੜਕ ਦੇ ਨਾਲ ਨਾਲ ਆਉਂਦਾ, ਉਦੋਂ ਇਹ ਖਾਲ ਨਾ ਆਪਣੇ ਬੰਦੇ ਪੱਟ ਕੇ ਅਤੇ ਪੱਕਾ ਕਰਨ ਨੂੰ, ਜਾਣੀ ਵਧੀਆ ਵਿੱਚ ਦੀ ਟੋਏ ਜਿਹੇ ਕੱਢ ਕੇ ਬਹੁਤ ਦੂਰ ਤਾਈਂ ਲੰਮਾ ਖਾਲ ਪੱਟ ਕੇ ਅਤੇ ਮਿੱਟੀ ਪਾਸੇ ਕੱਢੀ ਵੀ ਸੀ। ਅਤੇ ਮੈਂ ਸਕੂਲ ਖੇਡੋਂ ਹੁਣ ਉੱਥੋਂ ਦਿਨ ਛਿਪ ਜਾਂਦਾ ਸੀ ਜਦੋਂ ਖੇਡ ਕੇ ਆਉਂਦੇ ਸੀ। ਜਿਹੜਾ ਥਾਣੇਦਾਰ ਸੇਵਕ ਸੀ, ਇਹ ਐਲਤੀ ਸੀ ਬੰਦਾ, ਚਿਚਰੀ ਵੀ ਸੀ, ਐਲਤੀ ਵੀ ਸੀ, ਮਖੌਲੀ ਵੀ ਸੀ। ਅਤੇ ਭਾਈ ਮੇਰੀ ਰੋਟੀ ਭੂਰਾ ਲਿਆਇਆ ਖੇਤ, ਬਾਂਸਾ ਵੀ ਹੁੰਦਾ ਸੀ ਨਾਲ ਸਾਡੇ, ਜਿਹੜਾ ਹੁਣ ਉਹਨਾਂ ਨਾਲ ਰਲਿਆ ਵਾ ਰਾਜੂ ਹੋਣਾਂ ਨਾਲ ਗੁਰੀਆ ਪੱਤੀ 'ਚ। ਉਹ ਬਾਂਸਾ ਸਾਡੀ ਉਦੋਂ ਇਕੱਠੇ ਹੀ ਰਹਿੰਦੇ ਸੀ, ਖਾਸ ਅਸੀਂ ਬਾਹਲਾ। ਅਤੇ ਅਸੀਂ ਤਿੰਨੇ ਖੇਤ, ਭੂਰਾ ਸਾਡੀ ਰੋਟੀ ਲਿਆਇਆ ਮੇਰੀ ਅਤੇ ਬੰਸੇ ਦੀ, ਅਤੇ ਗੁਰਦਿਆਲ ਚਾਚੇ ਹੁਣੀ ਵੀ ਆਪਦੇ ਝੋਨੇ ਕੋਲੇ ਪਏ ਹੁੰਦੇ ਸੀ। ਅਸੀਂ ਰਾਹ ਜੇ 'ਤੇ ਝੋਨੇ ਕੋਲੇ ਭਾਈ ਪਏ, ਖੂੰਜਾ ਜਿਹਾ ਜਿੱਥੇ ਹੁਣ ਸਾਡਾ ਬੋਰ ਹੈ, ਇੱਥੇ ਜਿਹਦੀ ਗੱਲ ਹੈ। ਅਤੇ ਮੈਂ ਸਕੂਲੋਂ ਸਿੱਧਾ ਹੀ ਆਉਣਾ ਸੀ ਵੱਟੇ ਵੱਟ ਪੈ ਕੇ, ਅਤੇ ਚੱਲ ਭੂਰਾ ਰੋਟੀ ਲਿਆਇਆ ਅਤੇ ਮੈਨੂੰ ਭੂਰਾ ਹਨੇਰਾ ਹੋ ਗਿਆ। ਅਤੇ ਭਾਈ ਇਹ ਥਾਣੇਦਾਰ ਸੇਵਕ ਆਇਆ ਸਾਈਕਲ 'ਤੇ ਪਹਿਲਾਂ ਆ ਕੇ, ਅਤੇ ਚੱਲ ਬੰਸੇ ਨੇ ਤਾਂ ਆਪਦੀ ਰੋਟੀ ਖਾਣੀ ਸੀ ਅਤੇ ਮੇਰੇ ਵਾਲੀ ਚੱਕ ਕੇ ਥਾਣੇਦਾਰ ਸੇਵਕ ਖਾ ਗਿਆ। ਦੁੱਧ ਵੀ ਮੇਰਾ ਪੀ ਗਿਆ ਕੰਜਰ ਦਾ। ਕਹੇ ਮੇਰਾ ਸੁੱਖਾ ਖਾਧਾ, ਜੈ ਸ੍ਰੀ ਰਾਮ, ਜੈ ਸ੍ਰੀ ਰਾਮ। ਕਹਿੰਦਾ ਮੇਰੇ 'ਚ ਹਨੂਮਾਨ ਆ ਗਿਆ। ਮੈਂ ਜਦੋਂ ਆਇਆ ਅਤੇ ਮੈਂ ਬੰਸੇ ਨੂੰ ਕਹਿਣ, ਮੈਂ ਕਿਹਾ ਯਾਰ ਮੇਰੀ ਰੋਟੀ। ਕਹਿੰਦੇ ਆਹ ਖਾ ਗਿਆ ਹਨੂਮਾਨ। ਮੈਂ ਕਿਹੜਾ ਹਨੂਮਾਨ? ਕਹਿੰਦੇ ਉਹ ਉਹਦੇ ਪਰਾਲੀ 'ਤੇ ਬੈਠਾ। ਮੇਰੇ ਉਹਨੂੰ ਪਰਾਲੀ ਦੇ ਢੇਰ 'ਤੇ ਬੈਠਾ ਭਾਈ ਇਹ। ਉੱਧਰ ਬਹਾਦਰ ਗਿਆਨੀ, ਉਦੋਂ ਇਹ ਵੀ ਨਰਮ ਸੀ, ਬਹਾਦਰ ਗਿਆਨੀ ਮੇਰੇ ਹਾਣ ਜਿਹੇ ਦਾ ਹੀ ਹੈ। ਇਹ ਗੁਰਚਰਨ ਬੁੜੇ ਦੀ ਰੋਟੀ ਲੈ ਕੇ ਚੱਲਿਆ ਸੀ ਇਹ ਵੀ ਖੇਤ ਨੂੰ। ਭਾਈ ਇਹਨੂੰ ਘੇਰ ਲਿਆ, ਇਹ ਆ ਗਿਆ ਸਾਡੇ ਉੱਥੇ ਝੋਨੇ ਕੋਲੇ। ਉਹਨੂੰ ਕਹਿੰਦਾ ਲਿਆ ਫੜਾ ਰੋਟੀਆਂ ਰਾਟੀਆਂ ਕੱਢ, ਅਤੇ ਉਧਰੋਂ ਮੈਂ ਆ ਗਿਆ। ਉਹਨੂੰ ਜਾਣ ਨਾ ਦੇਵੇ ਕਹਿੰਦਾ, ਉਹ ਕਹਿੰਦਾ, ਉਹਨੂੰ ਕਹਿੰਦਾ ਜੇ ਤੂੰ ਜਾਵੇਂਗਾ ਮੈਂ ਉੱਡ ਕੇ ਆ ਜਾਊਂ। ਉਹ ਫਿਰ ਡਰਦਾ ਉੱਥੇ ਮੰਜੇ ਕੋਲੇ ਬੈਠਾ ਰਿਹਾ। ਉਧਰੋਂ ਮੈਂ ਆ ਗਿਆ। ਜਦੋਂ ਮੈਂ ਆਇਆ ਤਾਂ ਮੈਨੂੰ ਕਹਿੰਦੇ ਵੀ ਰੋਟੀ ਤਾਂ ਤੇਰੀ ਇਹ ਖਾ ਗਿਆ ਹਨੂਮਾਨ, ਆ ਬੈਠਾ ਤਾਂ। ਹਾਂ, ਪਰਾਲੀ 'ਤੇ ਚੜ੍ਹਿਆ। ਮੈਂ ਕਿਹਾ ਅੱਛਾ। ਅਤੇ ਜਦੋਂ ਭਾਈ ਮੈਂ ਇਹਦੇ ਨਾਲ ਗੱਲ ਕਰੀ, ਮੈਂ ਕਿਹਾ ਸੇਵਕਾ ਤੂੰ ਰੋਟੀ ਖਾ ਗਿਆ ਮੇਰੀ? ਕਹਿੰਦਾ ਜੈ ਸ਼੍ਰੀ ਰਾਮ, ਜੈ ਸ਼੍ਰੀ ਲੱਗ ਗਿਆ ਮੈਨੂੰ ਅੰਨੇ ਜਿਹੇ ਕੱਢ ਕੇ ਕੰਨ ਅਤੇ ਕੁਹਾੜੀ ਇਹਦੇ ਕੋਲੇ ਮੋਢੇ 'ਤੇ ਰੱਖੀ ਫਿਰੇ। ਮੈਂ ਕਿਹਾ ਯਾਰ ਇਹ ਨਾ ਮਾਰੇ ਸਹੁਰੇ ਦਾ, ਕਮਲਾ ਜਿਹਾ ਹੋਇਆ ਫਿਰਦਾ, ਕੀ ਗੱਲ ਹੈ? ਅਤੇ ਬਹਾਦਰ ਮੈਨੂੰ ਕਹਿੰਦਾ ਬਾਈ, ਕਹਿੰਦਾ ਮੇਰੇ 'ਚ ਹਨੂੰਮਾਨ ਆ ਗਿਆ। ਹੁਣ ਦੇਖ ਲਾ ਆਪਦੇ ਆਪ ਨੂੰ ਮਗਰੋਂ ਗਿਆਨੀ ਬਣਿਆ ਫਿਰਦਾ ਸੀ ਬਹਾਦਰ ਗਿਆਨੀ, ਅਤੇ ਭਾਈ ਉਹ ਤੋਂ ਡਰਿਆ ਬੈਠਾ। ਮੈਂ ਕਿਹਾ ਤੂੰ ਨਹੀਂ ਜਾਂਦਾ? ਕਹਿੰਦਾ ਆਹ ਹਨੂੰਮਾਨ ਨਹੀਂ ਤੁਹਾਡਾ ਜਾਣ ਦਿੰਦਾ, ਮੈਨੂੰ ਤੁਹਾਡਾ ਹੀ ਦੱਸਿਆ, ਕਹਿੰਦਾ ਤੁਹਾਡਾ ਹਨੂੰਮਾਨ ਨਹੀਂ ਜਾਣ ਦਿੰਦਾ। ਮੈਂ ਕਿਹਾ ਕਿਉਂ ਓਏ, ਤੂੰ ਇਹਨੂੰ ਕਾਹਤੋਂ ਰੋਕਿਆ? ਕਹਿੰਦਾ ਨਹੀਂ ਜਾਣ ਦੇਣਾ, ਕਹਿੰਦਾ ਇਹਦੇ ਕੋਲ ਦੁੱਧ ਆ ਨਾ ਰੋਟੀਆਂ, ਕਹਿੰਦਾ ਮੈਂ ਉਹ ਖਾਣੀਆਂ। ਮੈਂ ਕਹਿੰਦਾ ਮੇਰੀਆਂ ਖਾ ਗਿਆ। ਕਹਿੰਦਾ ਹੋਰ ਖਾਣੀਆਂ। ਤੇਰਾ ਭਲਾ ਹੋ ਜੇ ਤੇਰਾ। ਬਹਾਦਰ ਕਹੇ ਤੂੰ ਰੋਟੀ ਖਾ ਲਾ, ਮੈਨੂੰ ਯਾਰ ਛੱਡ ਦੇ ਬਸ, ਮੈਨੂੰ ਕਹੀਂ ਨਾ ਕੋਈ। ਉਹਦੀ ਕੁਹਾੜੀ ਤੋਂ ਡਰੇ। ਉਹ ਮੈਂ ਕਿਹਾ ਸਹੁਰੇ ਦਿਆ ਤੂੰ ਜਾ, ਬੁੜਾ ਖੇਤ ਬੈਠਾ, ਹੁਣ 8 ਵਜੇ ਆ ਰਾਤ ਦੇ, ਭੈਣ ਤੇ ਕਦੋਂ ਬੁੜੀਆਂ ਤੂੰ ਘਰੇ ਗਿਆ, ਕਦੋਂ ਰੋਟੀਆਂ ਲਾਈਆਂ, ਫਿਰ ਤੂੰ ਬੁੜੇ ਦੀਆਂ ਲੈ ਕੇ ਹਨੂੰਮਾਨ ਤਾਂ ਫੇਰ ਬੈਠਾ ਹੋਊਗਾ ਮੂਹਰੇ, ਅਤੇ ਤੂੰ ਕਿੱਥੋਂ ਦੀ ਲੰਘੇਗਾ? ਕਹਿੰਦਾ ਗੱਲ ਤਾਂ ਬਾਈ ਤੇਰੀ ਠੀਕ, ਕਹਿੰਦਾ ਮੈਨੂੰ ਲੰਘਾ। ਮੈਂ ਕਿਹਾ ਕੀ ਗੱਲ, ਇਹਨੂੰ ਜਾਣ ਨਹੀਂ ਦਿੰਦਾ ਤੂੰ? ਕਹਿੰਦਾ ਨਹੀਂ ਜਾਣ ਦੇਣਾ, ਕਹਿੰਦਾ ਰੋਟੀਆਂ ਖਵਾ ਬਈ। ਮੈਂ ਕਿਹਾ ਠਹਿਰ ਜਾ, ਮੈਂ ਖਵਾਉਣਾ ਤੈਨੂੰ ਰੋਟੀਆਂ। ਮੈਂ ਕਿਹਾ ਤੂੰ ਚੱਲ ਯਾਰ। ਮੈਂ ਉਹਨੂੰ ਲੈ ਗਿਆ ਉੱਥੇ ਤਾਈਂ, ਮੈਂ ਚੱਕ ਲਿਆ ਰੇਹੜੀ ਦਾ ਬੰਗਾ ਜਿਹਾ ਪਿਆ ਸੀ ਉੱਥੇ ਸਿੱਧਾ ਜਿਹਾ, ਅਤੇ ਮੈਂ ਉਹ ਚੱਕ ਕੇ ਮੋਢੇ 'ਤੇ ਧਰ ਲਿਆ। ਮੈਂ ਕਿਹਾ ਆਹ ਤੂੰ ਨੇ ਮੇਰੀਆਂ ਖਾ ਗਿਆ, ਨਾਲੇ ਤੂੰ ਯਾਰ ਇਹਨਾਂ ਦੇ ਬੁੜੇ ਦੀਆਂ ਖਾਣ ਨੂੰ ਫਿਰਦਾ। ਅਤੇ ਮੈਂ ਉਹੋ ਜਿਹੀ ਮੈਂ ਕਿਹਾ ਤੂੰ ਇਉਂ ਕਰ, ਖਾਲ ਹੈ ਜਿਹੜਾ ਪੈਂਦਾ ਤੁਹਾਡੇ ਖੇਤ ਕੋਲ ਹੀ ਜਾਣਾ ਇਹਨੇ, ਅਤੇ ਖਾਲੇ ਖਾਲ ਭੱਜਿਆ ਜਾ। ਕਹਿੰਦਾ ਗੱਲ ਤਾਂ ਤੇਰੀ ਬਾਈ ਠੀਕ ਹੈ। ਉਹਨੂੰ ਭਾਈ ਇਹਨੇ ਮਾਰਿਆ ਲਲਕਾਰਾ ਫੇਰ, ਕਹਿੰਦਾ ਆ ਗਿਆ ਉੱਡ ਕੇ ਮੂਹਰ ਦੀ। ਜਦੋਂ ਇਹਨੇ ਉੱਡ ਕੇ ਮੂਹਰ ਦੀ ਕਿਹਾ ਅਤੇ ਭਰਾਵਾ ਉਹ ਤਾਂ ਫੇਰ ਆ ਮੁੜਿਆ ਆ। ਉਹ ਮੈਂ ਕਿਹਾ ਤੂੰ ਫੇਰ ਆ ਗਿਆ ਯਾਰ? ਕਹਿੰਦਾ ਯਾਰ ਆਹ ਦੇ, ਕਹਿੰਦਾ ਮੈਂ ਉੱਡ ਕੇ ਆ ਜੂੰ, ਕਹਿੰਦਾ ਮੈਂ ਉੱਥੇ ਇਕੱਲਾ ਹੋਇਆ, ਮੈਨੂੰ ਉੱਥੇ ਸੱਟ ਲਿਆ ਫੇਰ ਇਹਨੇ। ਉਹ ਮੈਂ ਕਿਹਾ ਨਹੀਂ ਉੱਡ ਉੱਡ ਕੇ ਨਹੀਂ ਆਉਣਾ ਯਾਰ, ਤੂੰ ਇਹ ਤੋਂ ਤਕੜਾ ਹੈ ਅਤੇ ਤੂੰ ਭੱਜ ਜਾ। ਕਹਿੰਦਾ ਯਾਰ ਆਹ ਕੀ ਲਈ ਫਿਰਦਾ ਕੁਹਾੜੀ ਜਿਹੀ, ਕਹਿੰਦਾ ਘਕਾਈ ਤਾਂ ਜਾਂਦਾ ਮੇਰੇ ਮਾਰੇ ਨਾ। ਉਹ ਮੈਂ ਕਿਹਾ ਨਹੀਂ ਮਾਰਦਾ, ਇੰਨਾ ਡਰਾ ਲਿਆ ਨਾ ਇਹਨੇ ਬਹਾਦਰ। ਅਤੇ ਭਾਈ ਬਹਾਦਰ ਕਹੇ ਤੂੰ ਰੋਟੀਆਂ ਖਾ ਲਾ ਅਤੇ ਸਾਡਾ ਬੁੜਾ ਜੂਈ ਸਾਰ ਲੂ ਅਤੇ ਮੈਨੂੰ ਕੁਛ ਕਹੀਂ ਨਾ, ਡਰਦਾ ਬਹਾਦਰ ਗਿਆਨੀ। ਚੱਲ ਭਾਈ ਮੈਂ ਉਹ ਦੂਜਿਆਂ ਨੂੰ ਜੋ ਨਾ ਹੀ ਹਟਿਆ ਅਤੇ ਮੈਂ ਖੜ੍ਹ ਜਾ, ਮੈਂ ਕਿਹਾ ਤੈਨੂੰ ਮੈਂ ਕਰਦਾ ਲੋਟ। ਆ ਗਿਆ ਜੀ ਥੱਲੇ ਉਤਰਿਆ ਮੇਰੇ ਕੋਲ, ਜੈ ਸ਼੍ਰੀ ਰਾਮ, ਕੁਹਾੜੀ ਘੁਮਾਵੇ ਮੇਰੇ ਦਾਲੇ ਦਾਲੇ। ਹੁਣ ਮੈਂ ਇਹ ਤੋਂ ਤਕੜਾ ਸੀ ਪੂਰਾ, ਅਤੇ ਮੈਂ ਭਾਈ ਜਦੋਂ ਇਹਨੇ ਮੇਰੇ ਨੂੰ ਕੁਹਾੜੀ ਜਿਹੀ ਘਕਾਈ ਅਤੇ ਮੈਂ ਬੰਗਾ ਘਕਾ ਤਾ ਇਹਦੇ ਨੂੰ, ਅਤੇ ਬੰਗੇ ਦੇ ਵਿੱਚ ਕੁਹਾੜੀ ਵੱਜ ਕੇ ਅਤੇ ਅੱਧੇ ਕਿੱਲੇ 'ਤੇ ਡਿੱਗੀ ਜਾ ਕੇ, ਅਤੇ ਫੜ ਲਿਆ ਸੀ ਭਾਈ ਇਹ ਮੈਂ ਮਨਸਾ ਅਤੇ ਭੂਰਾ ਤਿੰਨਾਂ ਨੇ ਫੜ ਕੇ ਅਤੇ ਅਸੀਂ ਭਾਈ ਇਹ ਮੰਜੇ 'ਤੇ ਬੰਨ੍ਹਤਾ। ਜਦੋਂ ਮੰਜੇ 'ਤੇ ਬੰਨ੍ਹਤਾ ਅਸੀਂ ਭਾਈ, ਅਤੇ ਬੰਨ੍ਹ ਕੇ ਅਤੇ ਅਸੀਂ ਭਾਈ ਉੱਤੇ ਐਂ ਪਰਾਲੀ ਦੇ ਸੁੱਬ ਵੱਟ ਵੱਟ ਕੇ, ਵੱਟ ਵੱਟ ਕੇ ਐਨ ਉੱਤੋਂ ਦੀਆਂ ਟਕਾ ਕੇ ਬੰਨ੍ਹਤਾ ਇਹ। ਬੰਨ੍ਹ ਕੇ ਅਤੇ ਮੈਂ ਬਹਾਦਰ ਨੂੰ ਮੈਂ ਕਿਹਾ ਤੂੰ ਜਾ ਯਾਰ ਹੁਣ ਭੱਜ ਆ। ਚੱਲ ਭਾਈ ਬਾਅਦ ਅਸੀਂ ਬੰਨ੍ਹ ਲਿਆ, ਫੇਰ ਬਹਾਦਰ ਗਿਆ। ਇਹੋ ਜਿਹਾ ਬਹਾਦਰ ਨੇ ਡਰਾਇਆ ਪਤੰਦਰ ਨੇ ਯਾਰ, ਕਮਾਲ ਕਰਤੀ। ਅਤੇ ਜਦੋਂ ਬੰਨ੍ਹੀ ਰੱਖਿਆ ਨਾ ਘੰਟਾ ਕੁ, ਅਸੀਂ ਰੇਹੜੀ ਲੱਦਣ ਲੱਗ ਗਏ ਝੋਨੇ ਦੀ। ਰਾਤ ਨੂੰ ਲੱਦ ਕੇ ਕਢਿਆਉਂਦੇ ਸੀਗੇ ਡਈਆਂ ਜਿਹੀਆਂ 'ਤੇ ਕਰਕੇ ਅਤੇ ਤੜਕੇ ਉਹਨੂੰ ਲੈ ਜਾਂਦੇ, ਲਾਹੁੰਦੇ ਇੱਥੇ ਮੰਡੀ 'ਚ ਲਾਉਂਦੇ ਹੁੰਦੇ ਆਪਣੇ ਪਿੰਡ ਹੀ। ਚੱਲ ਭਾਈ ਅਸੀਂ ਉਹ ਝੋਨਾ ਲੱਦਣ ਲੱਗ ਗਏ ਅਤੇ ਮੈਨੂੰ ਹੌਲੀ ਹੌਲੀ ਕਰੀ ਜਾਵੇ, ਜੀਤ ਓਏ, ਜੀਤ ਓਏ। ਅਤੇ ਮੈਂ ਕਿਹਾ ਹਾਂ ਕੀ ਗੱਲ ਆ? ਕਹਿੰਦਾ ਮਿੰਨਤ ਵਾਲੀ ਗੱਲ ਆ, ਖੋਲ੍ਹ ਦੇ, ਮੇਰੇ 'ਚ ਕੋਈ ਹਨੂੰਮਾਨ ਨਹੀਂ ਆਇਆ, ਮੈਂ ਤਾਂ ਤੇਰੀਆਂ ਰੋਟੀਆਂ ਖਾਧੀਆਂ ਕਰਕੇ ਤੇਥੋਂ ਡਰ ਗਿਆ ਅਤੇ ਬਾਕੀ ਮੈਂ ਬਹਾਦਰ ਗਿਆਨੀ ਵਾਲੀਆਂ ਖਾਣੀਆਂ ਸੀ, ਨਾ ਮੈਂ ਦੁੱਧ ਪੀ ਜਾਣਾ ਸੀ ਅਤੇ ਤੂੰ ਮੈਨੂੰ ਐਵੇਂ ਯਾਰ। ਮੈਂ ਕਿਹਾ ਪਤੰਦਰਾ ਉਹਨਾਂ ਦਾ ਬੜਾ ਖੇਤ ਆ ਯਾਰ, ਚੱਲ ਤੂੰ ਮੇਰੀਆਂ ਤਾਂ ਖਾ ਲਈਆਂ ਸਰ ਗਿਆ, ਚੱਲ ਕੋਈ ਨਹੀਂ। ਮੈਂ ਕਿਹਾ ਕੋਈ ਨਹੀਂ, ਅਤੇ ਸਾਰ ਲਾਂਗੇ ਅਸੀਂ ਭਾਈ ਗੰਨੇ ਗੁੰਨੇ ਚੂਪ ਕੇ ਸਾਰਿਆ। ਅਤੇ ਮੈਂ ਕਿਹਾ ਕੰਜਰ ਦਿਆ ਤੂੰ ਇਹ ਕੀ ਕਰਦਾ? ਕਹਿੰਦਾ ਮਿੰਨਤ ਵਾਲੀ ਗੱਲ ਆ, ਖੋਲ੍ਹ ਦੇ, ਮੈਂ ਝੋਨਾ ਲਦਾਉਣਾ ਤੁਹਾਡੇ ਨਾਲ। ਮੈਂ ਕਿਹਾ ਚੰਗਾ। ਕਹਿੰਦਾ ਭਰ ਕੇ ਟੋਕਰੀ ਪਰੇ ਹੋ ਜਾ ਕਰੋ, ਆਪੇ ਚੱਕ ਕੇ ਸੱਟੂ, ਡਰਦਾ। ਮੈਂ ਕਿਹਾ ਵੀ ਠੀਕ ਆ, ਚੱਲ ਅਸੀਂ ਖੋਲ੍ਹਤਾ। ਫਿਰ ਸਾਡੇ ਨਾਲ ਰੇਹੜੀ ਲਦਾਤੀ ਇਹਨੇ, ਅੱਧਾ ਘੰਟਾ ਲੱਗਿਆ, ਇਕੱਲਾ ਹੀ ਚੱਕੀ ਫਿਰੇ, ਦੱਬੀ ਫਿਰੇ ਟੋਕਰੀ ਜੀ। ਅਸੀਂ ਕਿਹਾ ਠੀਕ ਆ, ਹਨੂੰਮਾਨ ਬਈ ਬਹੁਤ ਕੰਮ ਕਰਦਾ। ਇਸ ਤਰ੍ਹਾਂ ਭਾਈ ਇਹਦਾ ਹਨੂੰਮਾਨ ਕੱਢਿਆ। ਇਹੋ ਜਿਹੇ ਸਾਡੇ ਨਾਲ ਹਾਲੇ ਬਹੁਤ ਕਰਦਾ ਹੁੰਦਾ ਸੀ ਇਹ। ਫਿਰ ਅਸੀਂ ਭਾਈ ਸਾਡੇ ਖੇਤ ਪੈਂਦੇ ਹੁੰਦੇ ਜਦੋਂ ਖੇਡਦੇ ਹੁੰਦੇ ਸੀ ਉਦੋਂ, ਕਿਉਂਕਿ ਪੈਂਦਾ ਸਾਡੇ ਕੋਲ ਹੀ ਸੀ ਇਹ, ਘਰੇ ਵੀ ਇਹ ਅਤੇ ਮਾਈ ਸੀ ਦੋਨੇ, ਘਰੋਂ ਆ ਜਾਂਦਾ ਸੀ ਇਹ, ਅਤੇ ਜਾਂ ਅਸੀਂ ਇਹਦੇ ਘਰੇ ਉੱਥੇ ਪੈ ਜਾਣਾ, ਮੈਂ ਵੀ ਪੈ ਜਾਣਾ ਇਹਦੇ ਕੋਲ ਜਾ ਕੇ। ਅਤੇ ਭਾਈ ਜਦੋਂ ਖੇਤ ਪਏ ਅਤੇ ਸੇਵੀਆਂ ਲੈ ਜਾਣੀਆਂ ਮੈਂ ਘਰੋਂ ਚੱਕ ਕੇ, ਇਹਦੇ ਘਰੋਂ ਵੀ ਲਿਆਉਣੀਆਂ ਸੀ। ਚਲ ਅਸੀਂ ਬਾਰੀ ਬੋਤਲ ਬੋਤਲ ਹੀ ਦੁੱਧ ਦੀ ਸਾਰੇ ਲੈ ਜਾਂਦੇ ਹੁੰਦੇ ਸੀ। ਅਤੇ ਭਾਈ ਬੋਤਲ ਦੁੱਧ ਦੀ ਚੌਂ ਪੰਜਾਂ ਜਣਿਆਂ ਕੋਲ ਸਾਡੇ ਕੋਲ, ਅਤੇ ਅਸੀਂ ਸੇਵੀਆਂ ਪਤੀਲੇ 'ਚ ਬਣਾ ਲਈਆਂ। ਜਦੋਂ ਸੇਵੀਆਂ ਬਣਾ ਕੇ ਅਤੇ ਰੱਖਦੇ, ਕਹਿੰਦਾ ਵੀ ਤੜਕੋਂ ਖਾਵਾਂਗੇ ਆਹ ਸਾਨੂੰ ਆਦਾ। ਮੈਂ ਕਿਹਾ ਚੱਲ ਤੜਕੋਂ ਖਾ ਲਾਂਗੇ। ਅਸੀਂ ਪੈ ਗਏ ਭਾਈ। ਚਲੋ ਉਦੋਂ ਝੋਨਾ ਝਾਨੇ ਉਦੋਂ ਊਈਂ ਪਏ ਕੌਡੀ ਖੇਡਦੇ ਸੀ, ਭੱਜਦੇ ਹੁੰਦੇ ਸੀ ਤੜਕਿਓਂ। ਅਤੇ ਮਾਂ ਦੇ ਪੁੱਤ ਦਾ ਅੱਧੀ ਕੁ ਰਾਤ ਉੱਠਿਆ ਅਤੇ ਭੈਣ ਨਾਲ ਆਰਾਮ ਨਾਲ ਇਕੱਲਾ ਬੈਠਾ ਖਾਈ ਜਾਵੇ। ਮੈਂ ਕਿਹਾ ਜਦੋਂ ਮੇਰੀ ਅੱਖ ਜਿਹੀ ਖੁੱਲ੍ਹੀ, ਮੈਂ ਕਿਹਾ ਆਹੀ ਕਰਦਾ ਓਏ? ਮੈਨੂੰ ਕਹਿੰਦਾ ਨਾ ਨਾ, ਚੁੱਪ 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 ਚੁੱਪ, ਬੋਲੀ ਨਾ ਜਮਾਂ ਹੀ, ਚੁੱਪ, ਆ ਜਾ ਉਰੇ ਤੂੰ ਵੀ। ਉਹ ਭੈਣੀਆਂ ਠੰਡੀਆਂ ਠੰਡੀਆਂ ਇੰਨੀਆਂ ਸਵਾਦ ਲੱਗਣ, ਅਤੇ ਅਸੀਂ ਭਾਈ ਖਾ ਗਏ, ਦੋਨੇ ਖਾ ਗਏ ਉਹ ਪਤੀਲਾ। ਭੈਣ ਦੇਣਾ ਚੰਮ ਕੇ ਪਾਣੀ 'ਚ ਧਰਤਾ ਪਤੀਲਾ। ਰੂਪਾ ਉੱਠਿਆ, ਮਹਿੰਦਰ ਉੱਠਿਆ, ਹੋਰ ਕਈ ਸਾਥੋਂ ਜਣੀਆਂ ਦੇਣੀ ਚੋਰੀ ਵੀ ਅਸੀਂ ਸੇਵੀਆਂ ਖਾਈਏ, ਅਤੇ ਅਸੀਂ ਆਰਾਮ ਨਾਲ ਰੱਜ ਕੇ ਸੁੱਤੇ ਪਏ। ਅਤੇ ਨਾ ਤਾਂ ਉਹ ਪਤੀਲਾ ਚੱਕੀ ਬੈਠੇ ਦੌਰੀ ਬਰਾਸੀ ਵਰਗੇ ਕਿਤੇ ਨਾ ਕਰੀ ਜਾਣ, ਭੈਣ ਦੀ ਲੰਨ, ਜਾਂ ਤਾਂ ਥਾਣੇਦਾਰ ਮਰ ਗਿਆ ਜਾਂ ਭੀਮਕਾ ਮਰ ਗਿਆ, ਇਹਨਾਂ ਤੋਂ ਬਿਨਾਂ ਹੋਰ ਤਾਂ ਯਾਰ ਕੋਈ ਖਾ ਨਹੀਂ ਸਕਦਾ ਇੰਨੀਆਂ। ਇਹ ਤਾਂ ਪਤੰਦਰ ਸਾਰਾ ਪਤੀਲਾ ਹੀ ਖਾ ਗਏ ਯਾਰ, ਦੇ ਭੈਣ ਨੇ ਕਿਵੇਂ ਘਰਾੜੇ ਮਾਰਦੇ ਆ। ਅਤੇ ਅਸੀਂ ਸੀ ਹਲੇ ਜਾਗਦੇ ਹੀ, ਅਤੇ ਸਾਨੂੰ ਨਾ ਸੁਣੀ ਜਾਵੇ, ਅਸੀਂ ਆਰਾਮ ਨਾਲ ਰਜਾਈ ਨੱਪੀ ਪਏ ਰਹੇ।
ਭੈਣਾਂ ਰੱਜੇ ਸੇਵੀਆਂ ਨਾ, ਇਹੋ ਜਿਹੇ ਕੰਮ ਇਹ ਕਰਦਾ ਸੀ ਸਹੁਰੇ। ਨਾ ਮੈਂ ਉੱਠਦਾ, ਇਹਨੇ ਇਕੱਲੇ ਨੇ ਰਗੜ ਦੇਣਾ ਸੀ, ਚਾਹੇ ਸਾਲੇ ਦਾ ਢਿੱਡ ਹੀ ਪਾਟ ਜਾਂਦਾ। ਤੜਕੋਂ ਉੱਠੇ ਅਸੀਂ ਭਾਈ ਫੇਰ 4 ਕੁ ਵਜੇ ਅਤੇ ਫਿਰ ਭੱਜਣ ਉੱਠ ਗਏ। ਦੇਖ ਲੈ, ਮੈਂ ਰਾਤ ਨੂੰ ਸੇਵੀਆਂ ਬਣਾਈਆਂ, 8-9 ਵਜੇ ਤਾਈਂ ਗੱਲਾਂ ਗੁੱਲਾਂ ਕਰਦੇ ਰਹੇ ਅਤੇ ਨਾਲੇ ਫਿਰ 12 ਵਜੇ ਉੱਠ ਕੇ ਸੇਵੀਆਂ ਖਾਧੀਆਂ, 4 ਵਜੇ ਉੱਠ ਕੇ ਫਿਰ ਭੱਜਣ ਨੂੰ ਤੁਰ ਪਏ। ਇਸ ਤਰ੍ਹਾਂ ਦੇ ਜਾਣੀ ਐਵੇਂ ਕਹਿ ਦਈਏ ਬੰਦਾ ਬਹੁਤ ਗੁੱਡ ਆ। ਸੇਵਾ ਇਹਨੇ ਸਾਡੀ ਬਹੁਤ ਕਰਾਈ। ਸੇਵਾ ਆ ਗਿਆ ਦੂਜੀ ਆਪਣੀ ਪ੍ਰੈਕਟਿਸ ਬਹੁਤ ਕਰਾਈ ਇਹਨੇ। ਚੱਲਿਆ ਕੋਚ ਬਣ ਕੇ ਹੀ ਆ, ਪਰ ਇੰਨਾ ਕੁ ਵੀ ਬਾਹਲਾ ਚਿਰ ਨਹੀਂ ਚੱਲਿਆ ਜਰਾ। ਇਹ ਨਹੀਂ ਇਹਨੇ ਸਮਝਾਏ ਵੀ ਆਪਣਾ ਭਾਰ ਨਾ ਘਟਾਇਓ ਮੇਰੇ ਵੀਰ, ਗਾਂਹ ਵੱਧਦਾ ਜਾਣ ਦਿਓ ਭਾਰ ਅਤੇ ਆਪਾਂ ਗਾਂਹ ਵੱਡੀਆਂ ਟੀਮਾਂ ਖੇਡਾਂਗੇ। ਇੰਨੀ ਉਦੋਂ ਅਕਲ ਹੈ ਨਹੀਂ ਸੀ, ਭਾਰ ਘਟਾਈ ਜਾਣਾ, ਇਹਦੇ ਮਗਰ ਲੱਗੇ ਰਹਿਣਾ ਅਤੇ ਸਰੀਰ ਦੇ ਆਪਦਾ ਮਤਲਬ ਉੱਥੇ ਹੀ ਸਰੀਰ ਟਿਕ ਟਕ ਲੱਗ ਗਈ ਅਤੇ ਬਸ 60-62 ਕਿਲੋ ਤੋਂ ਭਾਰ ਵੱਧਦਾ ਨਹੀਂ ਸੀ। ਆਹ ਹੁਣ ਵਧਿਆ, ਉਹ ਤੋਂ ਬਾਅਦ ਪਹਿਲਾਂ ਪਹਿਲਾਂ ਭਾਰ ਨਹੀਂ ਸੀ ਵੱਧਦਾ ਜਮਾਂ, ਬਸ ਉੱਥੇ ਖੜ੍ਹ ਜਾਣਾ ਆ ਕੇ। ਪਿੱਛੇ ਤਾਂ ਭਲਾ ਮੁੰਡੇ ਦੇ ਘੱਟ ਜਾਂਦਾ ਸੀ, ਪਰ ਗਾਂਹ ਨਹੀਂ ਸੀ ਵੱਧਦਾ। ਇਹ ਜਿਹੀ ਇਹਨਾਂ ਨੇ ਟੱਕ ਪਾਈ, ਕਿਉਂਕਿ ਭਾਰ ਰੋਟੀਆਂ ਛੱਡ ਛੱਡ ਕੇ ਭਾਰ ਘਟਾਉਣਾ। ਇਹਨੂੰ ਇਉਂ ਸੀ ਵੀ ਮੇਰੇ ਤੋਂ ਟੀਮ ਤੋਂ ਬਾਹਰ ਨਾ ਹੋ ਜਾਏ, 62 ਕਿਲੋ 'ਤੇ 57 'ਚ ਹੀ ਖੇਡੀ ਜਾਈਏ ਬਸ। ਓਪਨ 'ਚ ਤਾਂ ਮੈਂ ਇੱਕ ਮੈਚ ਹੀ, ਇੱਕ ਦੋ ਮੈਚ ਹੀ ਖੇਡਿਆ, ਉਦੋਂ ਮੇਰੀ ਬਾਂਹ ਟੁੱਟ ਗਈ ਬਸ। ਐਂ ਜਾਣੀ ਇਹਦੇ ਨਾਲ ਇਹ ਹਾਸੇ ਮਖੌਲ ਬਹੁਤ ਕਰਦਾ ਹੁੰਦਾ ਸੀ। ਹੁਣ ਕੇਰਾਂ ਇਹਦੇ ਗਾਲਬ ਕੱਢਿਆ ਸੀ ਇਹਦੇ 'ਚੋਂ ਅਸੀਂ ਹਨੂੰਮਾਨ, ਅਤੇ ਉਹ ਹੁਣ ਗੱਲ ਲੰਮੀ ਆ ਥੋੜ੍ਹੀ ਜਿਹੀ, ਵੱਧ ਬਣ ਜੂਗੀ ਗੱਲ ਲੰਮੀ। ਜਾਣੀ ਇਹੋ ਜਿਹਾ ਬੰਦਾ ਇਹ ਅਤੇ ਮਖੌਲੀ ਵੀ ਬਹੁਤਾ, ਬੰਦਾ ਮਾੜਾ ਨਹੀਂ ਹੈ, ਬੰਦਾ ਬਹੁਤ ਗੁੱਡ ਆ, ਬਹੁਤ ਗੁੱਡ ਬੰਦਾ। ਸੇਵਕ ਵਰਗਾ ਬਣਨਾ ਬਹੁਤ ਮੁਸ਼ਕਲ ਆ ਬਾਈ। ਅੱਜ ਵੀ ਸਰੀਰ ਇਹਦਾ ਹਾਲੇ ਪੂਰਾ ਸਾਲੇ ਦਾ ਸਾਂਭਿਆ ਯਾਰ, ਐਨ ਪੂਰਾ ਪਿਆ ਟੱਲਿਓਂ, ਹਾਲੇ ਵੀ ਡੰਡ ਬੈਠਕਾਂ ਲਾਉਂਦਾ। ਜਿਵੇਂ ਫੇਟੀਆਂ ਬਹੁਤ ਵੱਡੀਆਂ ਪੈ ਗਈਆਂ ਅਤੇ ਮੁੰਡਾ ਵੀ ਇਹਦਾ ਵਿਚਾਰੇ ਦਾ ਸੁਰਗਵਾਸ ਹੋਇਆ ਵਾ। ਅਤੇ ਹੁਣ ਨੌ ਇਹਦੇ ਨਾਲ ਐਵੇਂ ਕਹੀਏ ਵਰਤਦੀ ਆ, ਪੈਸਾ ਧੇਲਾ ਇਹਨੂੰ ਘੱਲਦੀ ਆ, ਠੀਕ ਆ, ਵਧੀਆ ਕਰੇ, ਚਲੋ ਚੱਲੀ ਜਾਂਦਾ ਇਹਦਾ ਤੋਰੀ ਫੁਲਕਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।